101% ਇਹ ਚੈਲੰਜ ਕਰਦੇ ਹਾਂ ਕਿ ਸਾਡੇ ਜਿਹੜੇ ਹੋਟਲ ਲਾਈਨ ਦੇ ਬੱਚੇ ਹੈਗੇ ਨੇ, ਉਹ ਉਹਨਾਂ ਦੀ ਪਲੇਸਮੈਂਟ ਹੈ ਉਹ 101% ਹੋਊਗੀ ਹੀ ਹੋਊਗੀ, ਕਿਉਂਕਿ ਸਾਡਾ ਲਾਸਟ ਟਾਈਮ ਦਾ ਪਲੇਸਮੈਂਟ ਰਿਕਾਰਡ ਜਿਹੜਾ ਹੈਗਾ ਉਹ ਬਹੁਤ ਵਧੀਆ। ਇਸ ਤੋਂ ਇਲਾਵਾ ਫੂਡ ਪ੍ਰੋਡਕਸ਼ਨ ਦੀ ਗੱਲ ਕਰੀਏ, ਜਿਹਦੇ ਵਿੱਚ ਖਾਣਾ ਬਣਾਉਣਾ ਆ ਜਾਂਦਾ, ਕਿਵੇਂ ਅਸੀਂ ਪ੍ਰੈਜੈਂਟੇਸ਼ਨ ਕਰਕੇ ਫੂਡ ਨੂੰ ਪ੍ਰੋਪਰ ਮਸਾਲਿਆਂ ਦੇ ਨਾਲ ਕਿਵੇਂ ਆਪਾਂ ਪ੍ਰੈਜ਼ੈਂਟ ਕਰਨਾ, ਇਹ ਚੀਜ਼ ਹੈ, ਇਹ ਕੋਰਸ ਹੈ ਸਾਡੇ। ਹਾਇਤ ਹੋ ਗਿਆ, ਤਾਜ ਹੋਟਲ ਹੋ ਗਏ ਨੇ, ਰੈਡੀਸਨ ਹੋ ਗਿਆ, ਲਲਿਤ ਹੋ ਗਿਆ, ਇਹਨਾਂ ਨਾਲ ਆਲਰੇਡੀ ਸਾਡਾ MOU sign ਹੈ। MOU sign ਮਤਲਬ ਕਿ ਸਾਡੇ ਬੱਚੇ ਉੱਥੇ ਜਾਣਗੇ ਟ੍ਰੇਨਿੰਗ ਦੇ ਲਈ ਤੇ ਉਹਨਾਂ ਦੇ ਜਿਹੜੇ ਪ੍ਰੋਫੈਸ਼ਨਲ ਸੈਲੀਬ੍ਰਿਟੀ ਸ਼ੈਫ ਹੈਗੇ ਨੇ ਜਾਂ ਫਿਰ ਮੈਨੇਜਰ ਹੈਗੇ ਆ, ਉਹ ਇੱਥੇ ਸਿਖਲਾਈ ਲਈ ਆਉਂਗੇ। ਇਹਦੇ ਵਿੱਚ ਤੁਹਾਡੇ ਕੋਲ ਐਨੇ ਓਪਰਚੁਨਿਟੀਜ਼ ਆ ਜਾਂਦੀਆਂ, ਜਿਵੇਂ ਕਿ ਤੁਸੀਂ ਕਰੂਜ਼ ਲਾਈਨ 'ਚ ਜਾ ਸਕਦੇ ਆ, ਹੋਟਲ ਲਾਈਨ 'ਚ ਜਾ ਸਕਦੇ ਆ, ਰੈਸਟੋਰੈਂਟ ਲਾਈਨ 'ਚ ਜਾ ਸਕਦੇ ਆ। ਰੈਸਟੋਰੈਂਟ ਲਾਈਨ ਜਿਵੇਂ ਕਿ ਅੱਜ ਕੱਲ੍ਹ ਬਰਗਰ ਪੀਜ਼ੇ, KFC, Domino's ਖੁੱਲ੍ਹੇ ਪਏ ਆ, ਉਹਦੇ ਵਿੱਚ ਸਿੱਧਾ MT level selection ਹੁੰਦੀ ਹੈ, ਮੈਨੇਜਮੈਂਟ ਟ੍ਰੇਨਿੰਗ ਜਿਹਨੂੰ ਅਸੀਂ ਬੋਲਦੇ ਹੈਗੇ ਨੇ। ਟ੍ਰੇਨਿੰਗ ਲਈ ਭੇਜਣਾ ਤਾਂ ਉਹ ਅਸੀਂ 5 ਸਟਾਰ 'ਚ ਹੀ ਭੇਜਣਾ। ਜੇ ਅਸੀਂ ਬੱਚੇ ਨੂੰ ਜੋਬ ਲਈ ਭੇਜਣਾ, ਉਹ ਵੀ ਅਸੀਂ 5 ਸਟਾਰ 'ਚ ਭੇਜਣਾ, ਭਾਵੇਂ ਨੈਸ਼ਨਲ ਦੀ ਹੋਵੇ ਭਾਵੇਂ ਇੰਟਰਨੈਸ਼ਨਲ ਦੀ ਹੋਵੇ।
ਇਸ ਸਮੇਂ ਅਸੀਂ ਹੋਟਲ ਮੈਨੇਜਮੈਂਟ ਦੇ ਵਿੱਚ ਹੌਟ ਕਿਚਨ ਦੇ ਵਿੱਚ ਮੌਜੂਦ ਹਾਂ, ਤਾਂ ਇੱਥੇ ਸਟੂਡੈਂਟਾਂ ਨੂੰ ਕਿਸ ਤਰੀਕੇ ਦੀ ਟ੍ਰੇਨਿੰਗ ਦਿੱਤੀ ਜਾਂਦੀ ਆ, ਤਾਂ ਗੱਲਬਾਤ ਕਰਾਂਗੇ। ਸਾਡੇ ਨਾਲ ਅਸਿਸਟੈਂਟ ਪ੍ਰੋਫੈਸਰ ਨੇ ਕਮਲਪ੍ਰੀਤ, ਉਹਨਾਂ ਦੇ ਨਾਲ ਜਾਣਕਾਰੀ ਲਵਾਂਗੇ ਕਿ ਕਿਵੇਂ ਬੱਚਿਆਂ ਨੂੰ ਇਸ ਥਾਂ ਦੇ ਉੱਤੋਂ ਕੋਰਸ ਕਰਵਾਉਣ ਤੋਂ ਬਾਅਦ ਉਹਨਾਂ ਦੀ ਪਲੇਸਮੈਂਟ ਹੁੰਦੀ ਆ, ਤਾਂ ਸੌਫਟਵੇਅਰ ਦੀ ਕਿਸ ਤਰੀਕੇ ਦੇ ਨਾਲ ਟ੍ਰੇਨਿੰਗ ਦਿੱਤੀ ਜਾਂਦੀ ਹੈ। ਸਰ, ਬਹੁਤ ਬਹੁਤ ਸਵਾਗਤ ਹੈ ਰੋਜ਼ਾਨਾ।
ਪਹਿਲਾਂ ਤਾਂ ਜੀ ਤੁਹਾਡਾ ਤੇ ਤੁਹਾਡੀ ਟੀਮ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਚੰਡੀਗੜ੍ਹ ਯੂਨੀਵਰਸਿਟੀ ਕਿ ਤੁਸੀਂ ਇੱਥੇ ਆਏ ਆ, ਤੇ ਆਓ ਅੱਜ ਅਸੀਂ ਗੱਲਾਂ ਬਾਤਾਂ ਕਰਾਂਗੇ, ਕੁਝ ਨਵਾਂ ਦੱਸਣ ਨੂੰ ਮਿਲੂਗਾ ਆਪਣੇ ਦਰਸ਼ਕਾਂ ਨੂੰ।
ਪਹਿਲਾਂ ਇਹ ਦੱਸੋ ਕਿ ਕਿਸ ਤਰੀਕੇ ਦੇ ਕੋਰਸ, ਕਿਹੜੇ-ਕਿਹੜੇ ਕੋਰਸ ਨੇ ਜਿਹੜੇ ਹੋਟਲ ਮੈਨੇਜਮੈਂਟ ਦੇ ਵਿੱਚ ਕਰਵਾਏ ਜਾਂਦੇ ਆ?
ਸਰ, ਪਹਿਲੇ ਤਾਂ ਇਹਨੂੰ ਅਸੀਂ ਦੋ ਭਾਗਾਂ ਵਿੱਚ ਵੰਡਾਂਗੇ, ਇੱਕ ਰੂਮ ਡਿਵੀਜ਼ਨ ਹੋ ਗਿਆ, ਇੱਕ ਫੂਡ ਡਿਵੀਜ਼ਨ ਹੋ ਗਿਆ। ਰੂਮ ਡਿਵੀਜ਼ਨ ਦੀ ਅਸੀਂ ਗੱਲ ਕਰੀਏ ਤਾਂ ਉਹਦੇ ਵਿੱਚ ਆ ਜਾਂਦਾ ਫਰੰਟ ਆਫਿਸ ਡਿਪਾਰਟਮੈਂਟ ਤੇ ਹਾਊਸ ਕੀਪਿੰਗ ਡਿਪਾਰਟਮੈਂਟ। ਪਹਿਲੇ ਮੈਂ ਤੁਹਾਨੂੰ ਇਹ ਦੱਸਦਾ ਕਿ ਫਰੰਟ ਆਫਿਸ ਡਿਪਾਰਟਮੈਂਟ ਉਹ ਚੀਜ਼ ਹੁੰਦੀ ਹੈ ਜਦ ਅਸੀਂ ਕਿਸੇ ਵੀ ਹੋਟਲ 'ਚ ਅਸੀਂ ਐਂਟਰੀ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਜਿਹੜਾ ਸਾਡਾ ਮੇਨ ਇੰਟਰੈਕਸ਼ਨ ਹੁੰਦਾ ਉਹ ਰਿਸੈਪਸ਼ਨ 'ਤੇ ਹੁੰਦਾ। ਰਿਸੈਪਸ਼ਨ ਤੋਂ ਹੀ ਅਸੀਂ ਸਾਰਾ ਕੁਝ ਨੌਲੇਜ ਲੈਂਦੇ ਹਾਂ ਕਿ ਇੱਥੇ ਕੀ ਹੈਗਾ ਹੈ, ਕਿੰਨੇ ਰੂਮਸ ਹੈਗੇ ਨੇ, ਕੀ ਕੀ ਇੱਥੇ ਪ੍ਰੋਵਾਈਡ ਹੁੰਦਾ ਹੋਟਲ ਦੇ ਵਿੱਚ। ਇਸ ਤੋਂ ਇਲਾਵਾ ਹਾਊਸਕੀਪਿੰਗ ਡਿਪਾਰਟਮੈਂਟ ਉਹ ਆ ਜਾਂਦਾ ਜੀ ਘਰਾਂ ਦੇ ਵਿੱਚ ਕੀ ਸਾਫ਼ ਸਫਾਈ ਹੈ ਜਿਵੇਂ ਅਸੀਂ ਕਰਦੇ ਹੁੰਦੇ ਨੇ, ਉਹ ਚੀਜ਼ ਅਸੀਂ ਇੱਥੇ ਪ੍ਰੋਪਰ ਕੋਰਸ ਦੇ ਵਿੱਚ ਸਿਖਾਉਂਦੇ ਹਾਂ ਕਿ ਆਪਣੇ ਆਪ ਨੂੰ ਅਤੇ ਦੂਜਿਆਂ ਨੂੰ ਆਪਾਂ ਹੋਮ ਡੈਕੋਰੇਸ਼ਨ ਤੋਂ ਇਲਾਵਾ ਕਿਵੇਂ ਪ੍ਰੈਜ਼ੈਂਟ ਕਰਨਾ। ਇਸ ਤੋਂ ਇਲਾਵਾ ਅਸੀਂ ਗੱਲ ਕਰੀਏ F&B service, food and beverage service ਹੁੰਦੀ ਹੈ ਕਿ ਜਿਹੜਾ ਫੂਡ ਬਣਿਆ ਹੋਇਆ ਉਹਨੂੰ ਅਸੀਂ ਕਿਵੇਂ ਪ੍ਰੈਜ਼ੈਂਟ ਕਰਨਾ ਲੋਕਾਂ ਦੇ ਸਾਹਮਣੇ, ਕਿਵੇਂ ਉਹਨੂੰ ਸਟਾਈਲਿਸ਼ ਕਰਕੇ ਅਸੀਂ ਅੱਗੇ ਕਰਨਾ। ਜਿਹੜੀ ਜੀ ਆਪਣੇ ਪੰਜਾਬੀ 'ਚ ਕਹਾਵਤ ਹੈਗੀ ਆ ਇੱਕ, ਜਿਹੜੀ ਅੱਖਾਂ ਨੇ ਨਹੀਂ ਖਾਧੀ ਉਹ ਮੂੰਹ ਨੇ ਕੀ ਖਾਣਾ, ਸੋ ਉਹੀ ਚੀਜ਼ ਹੈਗੀ ਹੈ। ਇਸ ਤੋਂ ਇਲਾਵਾ ਫੂਡ ਪ੍ਰੋਡਕਸ਼ਨ ਦੀ ਗੱਲ ਕਰੀਏ, ਜਿਹਦੇ ਵਿੱਚ ਖਾਣਾ ਬਣਾਉਣਾ ਆ ਜਾਂਦਾ, ਕਿਵੇਂ ਅਸੀਂ ਪ੍ਰੈਜੈਂਟੇਸ਼ਨ ਕਰਕੇ ਫੂਡ ਨੂੰ ਪ੍ਰੋਪਰ ਮਸਾਲਿਆਂ ਦੇ ਨਾਲ ਕਿਵੇਂ ਆਪਾਂ ਪ੍ਰੈਜ਼ੈਂਟ ਕਰਨਾ, ਇਹ ਚੀਜ਼, ਇਹ ਕੋਰਸ ਹੈ ਸਾਡੇ।
ਸੌਫਟਵੇਅਰ ਦੀ ਟ੍ਰੇਨਿੰਗ ਕਿਸ ਤਰੀਕੇ ਦੇ ਨਾਲ ਬੱਚਿਆਂ ਨੂੰ ਦਿੱਤੀ ਜਾਂਦੀ ਹੈ? ਕਿਵੇਂ ਕਈ ਵਾਰ ਸੌਫਟਵੇਅਰ ਦੀ ਟੈਕਨੀਕਲ ਤਕਨੀਕ ਹੈ ਜਿਹੜੀ, ਉਹ ਵੀ ਬਦਲਦੀ ਰਹਿੰਦੀ।
ਦੇਖੋ, ਸੌਫਟਵੇਅਰ ਦੇ ਬਹੁਤ ਤੁਹਾਡਾ ਵਧੀਆ ਕੁਐਸਚਨ ਹੈ। ਮੈਂ ਇਸ ਜਿਹੜਾ ਕੁਐਸਚਨ ਦਾ ਮੈਂ ਤੁਹਾਨੂੰ ਜ਼ਰੂਰ ਦੱਸਣਾ ਚਾਹੁੰਦਾ ਕਿ ਅਸੀਂ ਚੰਡੀਗੜ੍ਹ ਯੂਨੀਵਰਸਿਟੀ ਅਲੱਗ ਅਸੀਂ ਕਿਉਂ ਹੈਗੇ ਨੇ, ਉਹਦਾ ਕਾਰਨ ਸਿਰਫ ਆਹੀ ਹੈ, ਸਾਡੇ ਸੌਫਟਵੇਅਰ ਅਸੀਂ ਜੋ ਪ੍ਰੋਫੈਸ਼ਨਲ ਸੌਫਟਵੇਅਰ ਹੋਟਲ ਲਾਈਨ ਦੇ ਵਿੱਚ ਯੂਜ਼ ਹੁੰਦੇ ਆ, ਉਹੀ ਚੀਜ਼ ਅਸੀਂ ਇੱਥੇ ਆਪਣੇ ਬੱਚਿਆਂ ਨੂੰ ਦੱਸਦੇ ਹਾਂ। ਜਿਵੇਂ ਅਸੀਂ LMS ਦੀ ਗੱਲ ਕਰੀਏ, ਜਿਵੇਂ ਅਸੀਂ ਓਪੇਰਾ ਦੀ ਗੱਲ ਕਰੀਏ, ਆਹੀ ਚੀਜ਼ਾਂ ਅਸੀਂ ਆਪਣੇ ਬੱਚਿਆਂ ਨੂੰ ਇੱਥੇ ਸਿਖਲਾਈ ਲਈ ਦਿੰਦੇ ਹਾਂ ਤਾਂ ਕਿ ਉਹ ਇੱਕ ਵਧੀਆ ਚੀਜ਼ ਦੇ ਵਿੱਚ ਜਾਣੂ ਹੋਣ ਕਿ ਅਸੀਂ ਕੀ ਪੜ੍ਹ ਰਹੇ ਨੇ ਅਤੇ ਅੱਗੇ ਜਾ ਕੇ ਜਿਹੜੀ ਕੰਮ ਆਉਣ ਵਾਲੀ ਚੀਜ਼ਾਂ ਹੈਗੀਆਂ, ਉਹ ਕਿਵੇਂ ਅਸੀਂ ਇਸ ਚੀਜ਼ ਤੋਂ ਅੱਗੇ ਵੱਲ ਵਧਾਊ ਹੋ ਸਕਦੇ ਨੇ।
ਸਟੂਡੈਂਟਾਂ ਨੂੰ ਇੰਡਸਟਰੀ ਐਕਸਪਲੋਰ ਕਿਵੇਂ ਮਿਲਦਾ, ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਦਿੱਤਾ ਜਾਂਦਾ?
ਸਰ, ਇੰਡਸਟਰੀ ਦੀ ਗੱਲ ਕਰੀਏ ਹੋਟਲ ਮੈਨੇਜਮੈਂਟ ਦੇ ਵਿੱਚ, ਪਹਿਲੀ ਗੱਲ ਤਾਂ ਇਹ ਆ, ਅਸੀਂ 101% ਇਹ ਚੈਲੰਜ ਕਰਦੇ ਹਾਂ ਕਿ ਸਾਡੇ ਜਿਹੜੇ ਹੋਟਲ ਲਾਈਨ ਦੇ ਬੱਚੇ ਹੈਗੇ ਨੇ, ਉਹਨਾਂ ਦੀ ਪਲੇਸਮੈਂਟ ਹੈ ਉਹ 101% ਹੋਊਗੀ ਹੀ ਹੋਊਗੀ, ਕਿਉਂਕਿ ਸਾਡਾ ਲਾਸਟ ਟਾਈਮ ਦਾ ਪਲੇਸਮੈਂਟ ਰਿਕਾਰਡ ਜਿਹੜਾ ਹੈਗਾ ਉਹ ਬਹੁਤ ਵਧੀਆ। ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਨੈਸ਼ਨਲ ਅਤੇ ਇੰਟਰਨੈਸ਼ਨਲ ਜਿਹੜੇ ਸਾਡੇ ਟ੍ਰੇਨਿੰਗ ਦੇ ਨਾਲ ਕੋਲੈਬੋਰੇਟ ਹੈ, ਜਿਵੇਂ ਹਾਇਤ ਹੋ ਗਿਆ, ਤਾਜ ਹੋਟਲ ਹੋ ਗਏ ਨੇ, ਰੈਡੀਸਨ ਹੋ ਗਿਆ, ਲਲਿਤ ਹੋ ਗਿਆ, ਇਹਨਾਂ ਨਾਲ ਆਲਰੇਡੀ ਸਾਡਾ MOU sign ਹੈ। MOU sign ਮਤਲਬ ਕਿ ਸਾਡੇ ਬੱਚੇ ਉੱਥੇ ਜਾਓਗੇ ਟ੍ਰੇਨਿੰਗ ਦੇ ਲਈ ਅਤੇ ਉਹਨਾਂ ਦੇ ਜਿਹੜੇ ਪ੍ਰੋਫੈਸ਼ਨਲ ਸੈਲੀਬ੍ਰਿਟੀ ਸ਼ੈਫ ਹੈਗੇ ਨੇ ਜਾਂ ਫਿਰ ਮੈਨੇਜਰ ਹੈਗੇ ਆ, ਉਹ ਇੱਥੇ ਸਿਖਲਾਈ ਲਈ ਆਉਂਗੇ। ਤੋ ਨੈਸ਼ਨਲ ਇੰਟਰਨੈਸ਼ਨਲ ਦੀ ਅਸੀਂ ਜੋਬ ਦੀ ਗੱਲ ਕਰੀਏ, ਉਹ ਵੀ ਬਹੁਤ ਵਧੀਆ। ਸਾਡੀ ਪਲੇਸਮੈਂਟ ਲਾਸਟ ਟਾਈਮ ਦੀ ਪਲੇਸਮੈਂਟ ਸਾਡੀ 32 ਲੱਖ ਦੀ ਪਲੇਸਮੈਂਟ ਹੋਈ ਹੈ, ਠੀਕ ਹੈ। ਇਸ ਤੋਂ ਇਲਾਵਾ Singapore, Malaysia, Dubai, Schengen entry ਦੀ ਗੱਲ ਕਰੀਏ, ਇਟਲੀ ਦੀ ਗੱਲ ਕਰਦੇ ਹਾਂ ਅਸੀਂ, ਕਈ ਇਹੋ ਜਿਹੇ ਜਿਹੜੀ ਕੰਟਰੀਆਂ ਜਿੱਥੇ ਸਾਡੇ ਬੱਚੇ ਜਾ ਕੇ ਟ੍ਰੇਨਿੰਗ ਕਰਦੇ ਨੇ ਅਤੇ ਆਪਣੇ ਜੀਵਨ ਨੂੰ ਪ੍ਰੋਪਰਲੀ ਸਕਸੈਸਫੁਲ ਕਰਦੇ ਨੇ ਉੱਥੇ ਜਾ ਕੇ ਆਪਣੇ।
ਅਸੀਂ ਇਸ ਸਮੇਂ ਹੌਟ ਕਿਚਨ ਦੇ ਵਿੱਚ ਸੀ, ਤਾਂ ਜਿਸ ਤਰੀਕੇ ਦੇ ਨਾਲ ਪ੍ਰੋਫੈਸਰ ਨੇ ਜਾਣਕਾਰੀ ਸਾਂਝੀ ਕੀਤੀ ਹੈ, ਕਿਵੇਂ ਪਲੇਸਮੈਂਟ ਹੁੰਦੀ ਆ, ਕਿਵੇਂ ਟੂਲਸ ਦੀ ਜਾਣਕਾਰੀ, ਸੌਫਟਵੇਅਰ ਦੀ ਜਾਣਕਾਰੀ ਸਾਂਝੀ ਕੀਤੀ ਜਾਂਦੀ ਆ, ਤਾਂ ਹੁਣ ਅਸੀਂ ਕੋਲਡ ਕਿਚਨ ਦੇ ਵਿੱਚ ਚੱਲਦੇ ਹਾਂ, ਤਾਂ ਉੱਥੇ ਕਿਸ ਤਰੀਕੇ ਦੇ ਨਾਲ ਕੰਮ ਕਰਵਾਇਆ ਜਾਂਦਾ, ਕਿਸ ਤਰੀਕੇ ਦੇ ਨਾਲ ਵਿਦਿਆਰਥੀਆਂ ਨੂੰ ਇਸ ਕੋਰਸ ਦੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ, ਕਿਵੇਂ ਟ੍ਰੇਨ ਉਹਨਾਂ ਨੂੰ ਕੀਤਾ ਜਾਂਦਾ, ਆਓ ਚੱਲਦੇ ਹਾਂ। ਇਸ ਸਮੇਂ ਅਸੀਂ ਕੋਲਡ ਕਿਚਨ ਦੇ ਵਿੱਚ ਪਹੁੰਚ ਚੁੱਕੇ ਹਾਂ। ਕਮਲਪ੍ਰੀਤ ਸਰ ਸਾਡੇ ਨਾਲ ਨੇ। ਸਰ, ਜਿਸ ਤਰ੍ਹਾਂ ਦੇ ਨਾਲ ਬੱਚਿਆਂ ਦੇ, ਸਟੂਡੈਂਟਾਂ ਦੇ ਮਾਪਿਆਂ ਦੀ ਇਹ ਧਾਰਨਾ ਹੁੰਦੀ ਹੈ ਕਿ ਹੋਟਲ ਮੈਨੇਜਮੈਂਟ ਇੱਕ ਵੇਟਰ ਵਾਲਾ ਕੰਮ ਹੈ।
ਸਰ, ਇਹ ਚੀਜ਼ ਇਕੱਲੇ ਮਾਂ ਬਾਪ ਦੇ ਦਿਮਾਗ 'ਚ ਨਹੀਂ, ਇਹ ਜਦ ਅਸੀਂ ਵੀ ਪੜ੍ਹਦੇ ਸੀਗੇ ਜਾਂ ਫਿਰ ਅਸੀਂ ਵੀ ਆਪਣੇ ਰਿਲੇਟਿਵ ਨੂੰ ਦੱਸਦੇ ਸੀਗੇ, ਉਹ ਵੀ ਇਹ ਕਹਿੰਦੇ, ਯਾਰ ਤੂੰ ਹੁਣ ਵੇਟਰ ਬਣੂੰਗਾ। ਸੋ ਇਹ ਇੱਕ ਨੈਗੇਟਿਵ ਜਾਂ ਤੁਸੀਂ ਜਦ ਅਸੀਂ ਕਿਸੇ ਕੋਰਸ ਦੇ ਵਿੱਚ ਵੜਦੇ ਨੇ ਜਾਂ ਚੀਜ਼ ਬਾਰੇ ਅਸੀਂ ਸਿਰਫ ਸੁਣੀ ਸੁਣਾਈਆਂ ਗੱਲਾਂ ਹੁੰਦੀਆਂ ਨੇ, ਜਦ ਐਕਚੁਅਲ 'ਚ ਅਸੀਂ ਉਹ ਚੀਜ਼ ਦੇ ਵਿੱਚ ਐਂਟਰ ਹੁੰਦੇ ਨੇ, ਉਹਦੇ ਪ੍ਰੈਕਟੀਕਲ ਨੂੰ ਦੇਖਦੇ ਨੇ, ਤਾਂ ਸਾਨੂੰ ਕਲੀਅਰ ਦਾ ਕਾਫੀ ਚੀਜ਼ਾਂ ਦਾ ਪਤਾ ਲੱਗਦਾ ਹੈ ਕਿ ਐਕਚੁਅਲ 'ਚ ਇਹ ਹੈ ਕਿਆ। ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਜਦ ਅਸੀਂ ਇਹ ਕੋਰਸ ਕਰਦੇ ਨੇ ਤੇ ਇਹਦੇ ਵਿੱਚ ਇਕੱਲਾ ਵੇਟਰ ਵਾਲੀ ਨਹੀਂ ਹੈਗਾ ਕਿ ਹਾਂ ਵੇਟਰ ਦਾ ਹੀ ਅਸੀਂ ਕਰ ਰਹੇ ਹਾਂ। ਇਹਦੇ ਵਿੱਚ ਤੁਹਾਡੇ ਕੋਲ ਐਨੇ ਓਪਰਚੁਨਿਟੀਜ਼ ਆ ਜਾਂਦੀਆਂ, ਜਿਵੇਂ ਕਿ ਤੁਸੀਂ ਕਰੂਜ਼ ਲਾਈਨ 'ਚ ਜਾ ਸਕਦੇ ਆ, ਹੋਟਲ ਲਾਈਨ 'ਚ ਜਾ ਸਕਦੇ ਆ, ਰੈਸਟੋਰੈਂਟ ਲਾਈਨ 'ਚ ਜਾ ਸਕਦੇ ਆ। ਰੈਸਟੋਰੈਂਟ ਲਾਈਨ ਜਿਵੇਂ ਕਿ ਅੱਜ ਕੱਲ੍ਹ ਬਰਗਰ ਪੀਜ਼ੇ, KFC, Domino's ਖੁੱਲ੍ਹੇ ਪਏ ਆ, ਉਹਦੇ ਵਿੱਚ ਸਿੱਧਾ ਐਮਟੀ ਲੈਵਲ ਸਿਲੈਕਸ਼ਨ ਹੁੰਦੀ ਹੈ, ਮੈਨੇਜਮੈਂਟ ਟ੍ਰੇਨਿੰਗ ਜਿਹਨੂੰ ਅਸੀਂ ਬੋਲਦੇ ਹੈਗੇ ਨੇ। ਇਸ ਤੋਂ ਇਲਾਵਾ ਇੰਟਰਨੈਸ਼ਨਲ ਤੁਹਾਡੇ ਕੋਲ ਐਕਸਪੋਜ਼ਰ ਹੈਗਾ। ਹੋਟਲ ਮੈਨੇਜਮੈਂਟ ਜਿਹਨੇ ਕਰੀ ਹੋਈ ਆ, ਉਸ ਤੋਂ ਪਹਿਲ ਦੇ ਆਧਾਰ 'ਤੇ ਐਕਸਪੋਜ਼ਰ ਮਿਲਦਾ ਹੈਗਾ ਕਿ ਹਾਂ, ਇਹਨਾਂ ਨੇ ਹੋਟਲ ਮੈਨੇਜਮੈਂਟ ਕਰੀ ਹੋਈ ਹੈ ਤਾਂ ਇਹਨਾਂ ਨੂੰ ਕਾਫੀ ਚੀਜ਼ਾਂ ਦਾ ਗਿਆਨ ਹੋਣਾ। ਸੋ ਇਹ ਇੱਕ ਮਿੱਥ ਬਣੀ ਹੋਈ ਹੈ ਕਿ ਇਹ ਚੀਜ਼ਾਂ ਗਲਤ ਅਦਾਰੇ ਨੂੰ ਪੇਸ਼ ਕਰਦੀਆਂ ਨੇ। ਮੈਨੂੰ ਨਹੀਂ ਲੱਗਦਾ ਕਿ ਜਦ ਤੁਸੀਂ ਇਸ ਕੋਰਸ ਨੂੰ ਕਰ ਸਕਦੇ ਆ, ਕਰ ਜਾਂਦੇ ਨੇ ਤੇ ਬਾਅਦ 'ਚ ਜਿਹੜੀ ਤੁਹਾਡੀ ਲਾਈਫ ਸਕਸੈਸਫੁਲ ਹੁੰਦੀ ਹੈ, ਉਹਦਾ ਫਿਰ ਇੱਕ ਅਲੱਗ ਹੀ ਸਵਾਦ ਹੁੰਦਾ ਕਾਮਯਾਬੀ ਦਾ।
5 ਸਟਾਰ ਜਿਹੜੇ ਹੋਟਲ ਨੇ, ਉਹਨਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਇੰਟਰਨਸ਼ਿਪ ਬੱਚਿਆਂ ਦੀ ਲੱਗਦੀ?
ਸਰ, ਇੰਟਰਨਸ਼ਿਪ ਦੀ ਅਗਰ ਗੱਲ ਕਰੀਏ, ਪਹਿਲੇ ਤਾਂ ਸਾਡਾ ਇਹੀ ਪੁਆਇੰਟ ਹੁੰਦਾ ਹੈ ਕਿ ਜਿਹੜੇ ਬੱਚੇ ਹੈਗੇ ਆ, ਉਹਨਾਂ ਨੂੰ ਅਸੀਂ 5 ਸਟਾਰ ਪ੍ਰੋਪਰਟੀ ਦੇ ਵਿੱਚ ਹੀ ਅਸੀਂ ਟ੍ਰੇਨਿੰਗ ਕਰਾਉਂਦੇ ਨੇ। ਸਾਡੇ ਕੋਲ ਹੋਟਲ ਕਾਫੀ ਆਉਂਦੇ ਨੇ, ਈਵਨ ਕਿ 3 ਸਟਾਰ ਪ੍ਰੋਪਰਟੀ ਦੇ ਆ ਗਏ, 4 ਸਟਾਰ ਪ੍ਰੋਪਰਟੀ ਦੇ ਆ ਗਏ। ਅਸੀਂ ਬਿਲਕੁਲ ਵੀ ਉਹ ਚੀਜ਼ ਨੂੰ ਮਨਾ ਕਰ ਦਿੰਦੇ ਹਾਂ, ਕਿਉਂਕਿ ਜੇ ਅਸੀਂ ਬੱਚੇ ਨੂੰ ਟ੍ਰੇਨਿੰਗ ਲਈ ਭੇਜਣਾ ਤਾਂ ਉਹ ਅਸੀਂ 5 ਸਟਾਰ 'ਚ ਹੀ ਭੇਜਣਾ। ਜੇ ਅਸੀਂ ਬੱਚੇ ਨੂੰ ਜੋਬ ਲਈ ਭੇਜਣਾ, ਉਹ ਵੀ ਅਸੀਂ 5 ਸਟਾਰ 'ਚ ਭੇਜਣਾ, ਭਾਵੇਂ ਨੈਸ਼ਨਲ ਦੀ ਹੋਵੇ, ਭਾਵੇਂ ਇੰਟਰਨੈਸ਼ਨਲ ਦੀ ਹੋਵੇ।
ਹੋਟਲ ਮੈਨੇਜਮੈਂਟ ਦਾ ਕੋਰਸ ਕਰਨ ਤੋਂ ਬਾਅਦ ਕੀ ਇੱਕ ਤਾਂ ਹੈ ਬੱਚੇ ਵੀ ਜੌਬ ਕਰ ਸਕਦੇ ਨੇ, ਕੀ ਆਪਣਾ ਬਿਜ਼ਨਸ ਵੀ ਕਰ ਸਕਦੇ ਨੇ ਇਸ ਖੇਤਰ ਦੇ ਵਿੱਚ?
ਬਿਲਕੁਲ ਬਿਲਕੁਲ ਸਰ, ਇਹਦੇ ਵਿੱਚ ਇੱਕ ਗੱਲ ਮੈਂ ਤੁਹਾਨੂੰ ਜ਼ਰੂਰ ਦੱਸ ਦਿੰਦਾ ਕਿ ਚੰਡੀਗੜ੍ਹ ਯੂਨੀਵਰਸਿਟੀ ਜੇ ਬੱਚਾ ਕੁਛ ਆਪਣਾ ਕੁਛ ਓਪਨ ਕਰਨਾ ਚਾਹੁੰਦਾ, ਬੇਸ਼ੱਕ ਉਹ ਰੈਸਟੋਰੈਂਟ ਲਾਈਨ ਹੈਗਾ, ਬੇਸ਼ੱਕ ਉਹ ਕੋਈ ਵੀ ਅਦਾਰਾ ਹੈਗਾ ਹੈ, ਉਹਨੂੰ ਖੋਲ੍ਹਣ ਦੇ ਲਈ ਚੰਡੀਗੜ੍ਹ ਯੂਨੀਵਰਸਿਟੀ ਪੂਰੀ ਹੈਲਪ ਕਰਦੀ ਹੈ, ਮੋਰਲ ਸਪੋਰਟ ਰਹਿੰਦੀ ਹੈ, ਫਾਈਨੈਂਸ਼ੀਅਲ ਸਪੋਰਟ ਵੀ ਰਹਿੰਦੀ ਹੈ। Then ਇਸ ਤੋਂ ਇਲਾਵਾ ਕਾਫੀ ਬੱਚੇ ਸਾਡੇ ਤੁਸੀਂ ਦੇਖੋਗੇ ਪਾਸ ਆਊਟ ਹੋਕਰ ਆਪਣਾ ਆਪਣਾ ਨਵਾਂ ਐਸਟੈਬਲਿਸ਼ ਰੈਸਟੋਰੈਂਟ ਉਹਨਾਂ ਨੇ ਕਰੇ ਹੋਏ ਹੈ ਅਤੇ ਕਾਫੀ ਚੇਨ ਵੀ ਉਹਨਾਂ ਦੇ ਰੈਸਟੋਰੈਂਟ ਦੀ ਓਪਨ ਹੋਈ ਹੈ ਅਤੇ ਜਦ ਕਿ ਅੱਜ ਕੱਲ੍ਹ ਬਹੁਤ ਹੀ ਵਧੀਆ ਲੈਵਲ 'ਤੇ ਉਹ ਪੈਸੇ ਕਮਾ ਰਹੇ ਨੇ।
ਤਾਂ ਬਿਲਕੁਲ, ਤਾਂ ਤੁਹਾਨੂੰ ਜਾਣਕਾਰੀ ਦਿੱਤੀ ਕਿ ਕਿਸ ਤਰੀਕੇ ਦੇ ਨਾਲ ਹੋਟਲ ਮੈਨੇਜਮੈਂਟ ਦੇ ਵਿੱਚ ਤੁਸੀਂ ਆਪਣਾ ਭਵਿੱਖ ਬਣਾ ਸਕਦੇ ਹੋ। ਤਾਂ ਇੱਥੇ UITHM ਦੇ ਵਿੱਚ ਜੋ ਡਿਪਾਰਟਮੈਂਟ ਹੈ ਚੰਡੀਗੜ੍ਹ ਯੂਨੀਵਰਸਿਟੀ ਦਾ, ਤੁਸੀਂ ਇੱਥੇ ਆ ਕੇ ਆਪਣਾ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲਗਜ਼ਰੀ ਹੋਟਲਾਂ ਤੋਂ ਲੈ ਕੇ ਇੰਟਰਨੈਸ਼ਨਲ ਏਅਰਪੋਰਟਾਂ ਤੱਕ ਤੁਸੀਂ ਜੌਬਸ ਵੀ ਕਰ ਸਕਦੇ ਹੋ ਤੇ ਆਪਣਾ ਭਵਿੱਖ ਵੀ ਬਣਾ ਸਕਦੇ ਹੋ।